ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਗਮਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਟਾਰੀ। ਇਸ ਘਰ ਚੋਂ ਪਹਿਲੀ ਵੀਡੀਓ ਬਣਨ ਜਾ ਰਹੀ ਆ। ਵੀਰ ਦਾ ਦੁੱਧ ਦਾ ਕੰਮ ਆ, ਕੋਈ ਵਪਾਰ ਨਹੀਂ ਕਰਦੇ। ਚੰਗੀਆਂ ਮੱਝਾਂ ਸੇਲ ਕਰਨੀਆਂ, ਜਿਨ੍ਹਾਂ ਵਿੱਚੋਂ ਚਾਰ ਤਾਜ਼ੀਆਂ ਸੂਈਆਂ ਸਵਾਈਆਂ ਬਹੁਤ ਹੀ ਚੰਗੀ ਕੁਆਲਿਟੀ ਦੀਆਂ ਤੇ ਇੱਕ ਵੱਡੀ ਮੱਝ ਆ ਜੀ ਗੱਬਣ, ਬਹੁਤ ਹੀ ਟੌਪ ਦੀਆਂ ਵਾ ਜੀ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹੈ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਬਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਤੇ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਕੀ ਹਾਲ ਚਾਲ ਹੈ ਜੀ?
ਵਧੀਆ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਪਿੰਡ ਆਪਣਾ ਵੀਰ ਜੀ ਗਮਾਨਪੁਰਾ ਹੈ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਟਾਰੀ।
ਹਾਂਜੀ, ਨਾਮ ਕੀ ਹੈ ਵੀਰ ਜੀ?
ਨਾਮ ਆਪਣਾ ਤਰਜਿੰਦਰ ਸਿੰਘ।
ਫੋਨ ਨੰਬਰ ਦੱਸ ਦਿਓ ਜੀ।
ਸਤਾਸੀ ਦੋ ਅੱਸੀ ਪਚਵੰਜਾ ਸੱਤ ਸੌ ਛੇ।
ਠੀਕ ਹੈ, ਇੱਕ ਹੀ ਆ ਫੋਨ ਜੀ?
ਹਾਂਜੀ।
ਠੀਕ ਆ। ਤੇ ਘਰ ਦੇ ਹੀ ਪਸ਼ੂ ਆਪਣੇ?
ਘਰ ਦੇ ਪਸ਼ੂ ਆਪਣੇ ਵੀਰ ਜੀ, ਡੇਅਰੀ ਦਾ ਕੰਮ ਹੈ ਆਪਣਾ, ਦੁੱਧ ਦਾ ਦੁੱਧ ਦਾ ਕੰਮ।
ਅੱਛਾ, ਡੇਅਰੀ ਦਾ ਕੰਮ, ਦੁੱਧ ਦਾ ਕੰਮ ਕਰਦੇ ਆ।
ਹਾਂਜੀ।
ਠੀਕ ਹੈ, ਤਾਂ ਅੱਜ ਪੰਜ ਚਾਰ ਪਸ਼ੂ ਸੇਲ ਕਰਨੇ,
ਚਾਰ, ਹਾਂਜੀ, ਚਾਰ ਸੱਜਰ ਸੂਈਆਂ ਜੋ, ਇੱਕ ਗ- ਮਤਲਬ ਮਹੀਨਾ ਖੜਦੀ ਮੱਝ ਕੱਚੀ।
ਇੱਕ ਗੱਭਣ ਆ ਹਨਾ।
ਹਾਂਜੀ।
ਠੀਕ ਹੈ ਜੀ, ਸ਼ੁਰੂਆਤ ਕਰਦੇ ਆ ਫਿਰ ਗੱਭਣ ਤੋਂ ਹੀ।
ਆਜੋ ਗੱਬਣ ਵਾਲੀ। ਹਾਂਜੀ।
ਚੈੱਕ ਕਰਾਈਏ ਤੁਹਾਨੂੰ ਕੱਦ ਕਾਠ ਵੱਲੋਂ। ਚੈੱਕ ਕਰੋ ਜੀ ਮੱਝ ਪਹਿਲਾਂ, ਆਹ ਵੇਖੋ ਜੀ ਕੁਆਲਿਟੀ ਪੂਰੀ, ਇੱਕ ਹੈ ਇੱਕ ਜੈਡ ਬਲੈਕ ਪੂਰੀ ਰੰਗ ਕਾਲਾ। ਇਹਦਾ ਭਾਜੀ ਸੂਆ ਕਿੰਨਵਾਂ ਜੀ?
ਸੂਆ ਤੀਜਾ ਜੀ।
ਠੀਕ ਹੈ ਜੀ, ਲਾਗੇ ਖਲੋਇਆ ਕਰਾਂ, ਕੱਦ ਕਾਠ ਦਿਖਾਈਏ ਵੀ।
ਕੱਦ ਕਾਠ ਵੇਖ ਲਓ ਭਾਜੀ, ਆਪਣੇ ਤੋਂ ਉੱਚੇ ਹੀ ਹੈ।
ਆਹ ਵੇਖੋ ਜੀ, ਵੀਰ ਦੇ ਬਰਾਬਰ ਆ, ਵੱਡੀ ਪੂਰੀ ਮੱਝ। ਸੂਆ ਦੂਜਾ, ਤੀਜਾ ਸੂਆ ਘਰ ਦੀ।
ਸੂਆ ਤੀਜਾ, ਤੀਜਾ ਤੀਜਾ, ਘਰ ਦੀ ਝੋਟੀ ਆਪਣੀ।
ਦੁੱਧ ਕਿੰਨਾ ਕੁ ਚਵਾਇਆ ਭਾਜੀ ਇਹਨੇ?
ਦੁੱਧ ਭਾਈ ਵੀਹ ਲੀਟਰ ਚਵਾਇਆ ਮੱਝ ਨੇ, ਵੀਹ ਲੀਟਰ ਖੁੱਲਾ।
ਅੱਛਾ, ਵੀਹ ਲੀਟਰ ਚਵਾਇਆ। ਠੀਕ ਆ।
ਹਾਂਜੀ।
ਤੇ ਟਾਈਮ ਕਿੰਨਾ ਲੈ ਜਾਊਗੀ ਜੀ?
ਟਾਈਮ ਮਹੀਨਾ ਵੀਰ ਜੀ ਪੂਰਾ ਲੈ ਜੂ, ਮਹੀਨਾ ਕੋਈ ਸਾਂਭ ਲੂ ਤੇ ਪੂਰੀ ਵਧੀਆ ਮੱਝ।
ਅੱਛਾ, ਮਹੀਨਾ ਪੂਰਾ ਲੈ ਜਾਊ। ਠੀਕ ਹੈ ਜੀ। ਥਾਣ ਥੁਣ ਦੀ ਕੁਆਲਿਟੀ ਚੈੱਕ ਕਰੋ ਜੀ ਇਹਦੀ। ਆ ਵੇਖੋ ਥਾਣ ਸੋਹਣਾ ਵਾ ਭਾਈ। ਚੈੱਕ ਪਾਸ ਆ ਤੁਹਾਡੀ?
ਹਾਂਜੀ, ਪੂਰੀ ਚੈੱਕ ਪਾਸ, ਮਹੀਨੇ ਦੀ ਕੱਚੀ ਹੈ, ਮਹੀਨਾ ਪੂਰਾ ਰਹਿੰਦਾ ਹੈ।
ਠੀਕ ਆ। ਅੱਛਾ, ਮਹੀਨਾ ਰਹਿੰਦਾ ਪੂਰਾ ਹਨਾ। ਤੋਰੀ ਇਹਨੂੰ ਵੀਰ ਜੀ ਖੋਲ ਕੇ
ਤੋਰ
ਚੈੱਕ ਕਰੋ ਜੀ, ਕੱਦ ਕਾਠ ਵੱਲੋਂ ਕੋਈ ਕਸਰ ਨਹੀਂ ਗੀ। ਵੱਡੇ ਪੱਲੇ ਦੀ ਮੱਝ ਆ, ਵੀਹ ਲੀਟਰ ਵੀਰ ਕਹਿੰਦਾ ਦੁੱਧ ਚਵਾਇਆ ਇਹਨੇ। ਐਰਕਾਂ ਤੀਜੇ ਸੂਏ ਸੂਣਾ ਜੀ।
ਐਰ ਕੀ ਵੱਧ ਚਵਾਊ ਭਾਜੀ ਦੁੱਧ, ਤੇਈ ਤੋਂ ਪਲੱਸ ਚਵਾਊਗੀ।
ਠੀਕ ਹੈ ਜੀ, ਠੀਕ ਆ।
ਹਾਂਜੀ
ਆਹ ਵੇਖੋ ਜੀ, ਤੇ ਬਾਕੀ ਇੱਕ ਰੰਗ ਕਾਲੀ ਆ, ਮੈਨੂੰ ਤਾਂ ਨਜ਼ਰ ਨਹੀਂ ਕੋਈ ਆ ਰਿਹਾ, ਇਹਦਾ ਵਾਲ ਚਿੱਟਾ ਹੋਊਗਾ। ਬਾਕੀ ਜੇ ਤੁਹਾਨੂੰ ਕੋਈ ਲੱਭ ਗਿਆ ਤੇ ਤੁਸੀਂ ਆ ਕੇ ਵੇਖ ਲਿਓ ਆਪ ਜੀ।
ਬਾਬਾ ਜੀ, ਨੇੜੇ ਆ ਕੇ ਵਿਖਾ ਲੈਣੇ ਆ, ਲਓ ਵਿਖਾ ਲਓ, ਸਾਰੀ ਕਾਲੀ ਹੈ,
ਆਹ ਵੇਖੋ ਜੀ, ਠੀਕ ਆ।
ਪਿਓਰ ਮੋਹਰਾ ਚ,
ਥਾਣ ਥੁਣ ਵੀਰ ਜੀ ਕਿੱਦਾਂ, ਓਕੇ ਆ ਜੀ?
ਪੂਰਾ ਥਣ ਓਕੇ ਵੀਰ ਜੀ, ਚਵਾਈ ਪੋਲੀ, ਕੋਈ ਵੀਰ ਜੀ ਕੋਈ ਗਰੰਟੀ ਆਪਣੀ।
ਕੋਈ ਵਾਧ ਘਾਟ ਨਹੀਂ ਹੈਗੀ ਥਣਾਂ 'ਚ? ਠੀਕ ਆ।
ਹਾਂਜੀ।
ਤੇ ਇਹਦਾ ਦੱਸੋ ਫਿਰ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ ਦੋ ਲੱਖ ਕਰਦੇ ਆ, ਚਲੋ ਹੁਣ ਮਹੀਨਾ ਵੀਰ ਜੀ ਸਾਹਮਣੇ ਕਿਸੇ ਨੇ ਇੱਕ ਪੈਂਹਠ ਦੀ ਆਪਾਂ ਛੱਡ ਦਾਂਗੇ ਲਾਸਟ।
ਹਾਂਜੀ ਹਾਂਜੀ, ਉਹ ਚੋਂ ਛੋੜ ਕਰ ਦੋਗੇ ਮੁੜ ਕੇ ਮੌਕੇ ਤੇ?
ਚਲੋ ਕਰਦਾ ਵੀਰ, ਪੰਜ ਹਜ਼ਾਰ ਹੋਰ ਛੱਡਦਾ, ਇੱਕ ਸੱਠ ਦੀ ਦੇ ਦਾਂਗੇ।
ਇੱਕ ਸੱਠ ਦੀ।
ਹਾਂਜੀ,
ਬਾਕੀ ਸਾਂਭ ਕੇ ਤੇ ਜਿੱਥੇ ਤੁਸੀਂ ਬੋਲਿਆ ਉੱਥੇ ਹੀ ਜਾਣੀ ਹੈ, ਮਹੀਨਾ ਇੱਕ ਸਾਂਭਣੀ ਪੈਣੀ ਕਿਸੇ ਨੂੰ।
ਉੱਥੇ ਜਾਊਗੀ ਵੀਰ ਜੀ। ਹਾਂਜੀ
ਠੀਕ ਹੈ ਜੀ, ਸਹੀ ਆ। ਹੁਣ ਆਪਾਂ ਦਿਖਾਉਂਦੇ ਆ ਤਾਜ਼ੀਆਂ ਸੂਈਆਂ।
ਹਾਂਜੀ।
ਠੀਕ ਆ ਭਾਜੀ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਦੂਜਾ ਜੀ।
ਦੂਜਾ ਸੂਆ ਸੂਈ ਆ ਹਨਾ।
ਹਾਂਜੀ।
ਤੇ ਬੱਚਾ ਕੀ ਇਹਦੇ ਮਗਰ?
ਬੱਚਾ ਤੇ ਕੱਟਾ ਜੋ।
ਕਿਹੜਾ ਕੱਟਾ ਇਹਦਾ?
ਇਹਦਾ ਉਹ ਕੱਟਾ ਜੋ ਕੰਨੀ ਵਾਲਾ ਲਾਸਟ ਤੇ।
ਲਾਸਟ ਤੇ ਜਾਂਦੇ ਦਿਖਾ ਦਿੰਦੇ ਆ।
ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ ਇਸ ਟਾਈਮ ਤੇ?
ਦੁੱਧ ਦੇ ਵਿੱਚ ਜੀ ਚੌਦਾਂ ਕਿਲੋ ਇਸ ਟਾਈਮ ਜੋ।
ਚੌਦਾਂ ਕਿਲੋ ਤਿਆਰ ਆ।
ਦਸ ਦਿਨ ਹੋਏ ਸੂਈ ਨੂੰ।
ਅੱਛਾ, ਦਸ ਦਿਨ ਹੋਏ ਸੂਈ ਨੂੰ।
ਹਾਂਜੀ।
ਠੀਕ ਆ ਜੀ। ਤੋਰੀ ਇਹਨੂੰ ਵੀਰ ਜੀ।
ਤੋਰ ਦਿੰਦੇ।
ਆਹ ਵੇਖੋ, ਕੁਆਲਿਟੀ ਚੈੱਕ ਕਰੋ ਇਹਦੀ ਵੀ, ਚੰਗੀ ਸੋਹਣੀ ਆ, ਪੂਰੀ ਕਾਇਮ ਆ। ਆਹ ਵੇਖੋ ਜੀ, ਥਣ ਥੁਣ ਬਹੁਤ ਸੋਹਣਾ ਲੱਗਾ ਇਹਨੂੰ ਵੀ। ਵੇਖੋ ਜੀ, ਬੱਚਾ ਇਹਦਾ ਆ ਜੇ ਕੱਟਾ। ਆ ਜਾਓ ਭਾਜੀ। ਆਹ ਕੱਟਾ ਜੀ ਇਹਦਾ, ਚੰਗੀ ਨਿੱਗਰ ਆ ਜੀ, ਵਜਨ ਵਾਲੀ ਆ ਪੂਰੀ।
ਉਧਰ ਦੀ ਭਾਜੀ ਝੋਟੀ ਆਈ ਜੀ ਮਾਲਵੇ ਦੀ।
ਠੀਕ ਹੈ ਜੀ। ਥਣਾਂ ਦਾ ਗੈਪ ਵੀ ਚੰਗਾ ਜੀ ਇਹਦਾ। ਆਹ ਵੇਖੋ ਭਾਜੀ, ਇਹ ਕੋ ਦੁੱਧ ਕਿੰਨਾ ਇਸ ਟਾਈਮ ਤੇ ਹੁਣ?
ਦੁੱਧ ਚੌਦਾਂ ਕਿਲੋ ਭਾਜੀ ਤਿਆਰ ਜੋ, ਪੱਕਾ ਲੀਟਰ ਵਾਲਾ।
ਚੌਦਾਂ ਕਿਲੋ ਤਿਆਰ। ਠੀਕ ਆ।
ਹਾਂਜੀ।
ਥਣਾਂ ਦੀ ਬਾਤ ਘਾਟ ਨਹੀਂ ਆਈ ਕੋਈ?
ਗਰੰਟੀ ਆਪਣੀ ਭਾਈ ਥਣਾਂ ਦੀ ਕੋਈ ਲੋਨ।
ਠੀਕ ਹੈ ਜੀ। ਥਣ ਬਹੁਤ ਸੋਹਣੇ ਲੱਗੇ ਇਹਨੂੰ। ਆਹ ਵੇਖੋ ਜੀ, ਥਣਾਂ ਦਾ ਗੈਪ ਵੀ ਚੰਗਾ ਵਾ।
ਥਣ ਇੱਕ ਛੋਟਾ, ਉਦੋਂ ਦੋਵੇਂ ਅਗਲੇ ਛੋਟੇ ਲੱਗਦੀ ਪਰ ਪਸਮੇ ਹੱਥ ਚ ਆਉਂਦੇ ਪੂਰੇ।
ਠੀਕ ਆ, ਠੀਕ ਆ।
ਹਾਂਜੀ।
ਬਾਕੀ ਕੁਆਲਿਟੀ ਦੀ ਹੈਗੀ ਝੋਟੀ ਜਿੰਨੀ ਵੀ ਹੈਗੀ।
ਹਾਂਜੀ।
ਠੀਕ ਆ। ਤੇ ਭਾਈ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਦਾ ਵੀਰ ਜੀ ਇੱਕ ਪੈਂਤੀ।
ਠੀਕ ਆ।
ਹਾਂਜੀ।
ਤੇ ਛੋੜ ਕਿੰਨੀ ਕਰਨੀ ਆ?
ਪੰਜ ਹਜ਼ਾਰ ਡਾ ਦਈਏ ਇਹਦਾ।
ਤੀਹ ਦੀ?
ਤੀਹ ਦੀ ਇੱਕ ਤੀਹ ਦੇ ਦਾਂਗੇ।
ਮੌਕੇ ਤੇ ਮਾਨਤਾਨ ਹੋ ਜਾਊਗਾ।
ਕਰ ਦਾਂਗੇ, ਹਜ਼ਾਰ ਰੁਪਏ ਦਾ ਕਰ ਦਾਂਗੇ।
ਠੀਕ ਹੈ ਜੀ। ਆਹ ਵੇਖੋ ਜੀ, ਇੱਕ ਤੀਹ ਚੋਂ ਮਾਨਤਾਨ ਹੋ ਜਾਊਗਾ। ਦੂਜੇ ਨੰਬਰ ਵਾਲੀ ਦਿਖਾਉਣੇ ਜੀ, ਨੀਲੀ ਰਾਵੀ ਦੇ ਵਿੱਚ ਪੱਖ ਰੱਖਦੀ ਆ। ਝੋਟੀ ਬਹੁਤ ਹੀ ਸੁਨੱਖੀ ਆ ਜੀ, ਸੋਹਣੀ ਆ ਜੀ, ਪੂਰੀ ਕੁਆਲਿਟੀ ਦੀ। ਕਰੋ ਚੈੱਕ ਜੀ। ਆਹ ਵੇਖੋ ਸਿੰਗ ਦੀ ਕੁਆਲਿਟੀ, ਨਿਸ਼ਾਨੀਆਂ ਪੂਰੀਆਂ ਹੈਗੀਆਂ ਜੀ ਇਹਦੇ। ਆਹ ਵੇਖੋ।
ਹਾਂ।
ਸੂਆ ਭਾਜੀ?
ਪਹਿਲਾ।
ਪਹਿਲਾ ਸੂਆ।
ਹਾਂਜੀ।
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਕੋਈ ਪੰਦਰਾਂ ਦਿਨ ਹੋ ਗਏ ਜੀ ਭਾਜੀ।
ਅੱਛਾ, ਪੰਦਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਦੁੱਧ ਕਿੰਨਾ ਭਾਜੀ ਇਸ ਟਾਈਮ ਤੇ?
ਦੁੱਧ ਇਥੋਂ ਦਸ ਕਿਲੋ ਤਿਆਰ ਜੋ ਪੱਕਾ।
ਇਸ ਟਾਈਮ ਤੇ ਦਸ ਕਿਲੋ ਦੁੱਧ ਤਿਆਰ।
ਹਾਂਜੀ।
ਥਣ ਵੀ ਬੜਾ ਸੋਹਣਾ ਲੱਗਾ ਜੀ ਇਹਦੇ, ਆਹ ਵੇਖ ਸਕਦੇ ਆ ਤੁਸੀਂ। ਠੀਕ ਆ ਵੀਰ ਜੀ, ਤੋਰੀ ਇਹਨੂੰ ਖੋਲ ਕੇ। ਬੱਚਾ ਕੀ ਮਗਰ ਇਹਦੇ?
ਜੀ ਕੱਟਾ ਜੋ ਉਹਦੇ, ਕੱਟੀ, ਸੌਰੀ ਕੱਟੀ, ਆ ਆ ਕੱਟੀ।
ਕਿਹੜਾ ਕਿਹੜਾ? ਅੱਛਾ, ਆਹ ਕੱਟੀ।
ਹਾਂਜੀ।
ਕਿੰਨੇ ਕੁ ਦਿਨਾਂ ਦਾ ਸੂਆ ਇਹਦਾ?
ਇਹ ਸੂਈ ਪੰਦਰਾਂ ਦਿਨ ਹੋ ਗਏ ਜੀ।
ਅੱਛਾ, ਪੰਦਰਾਂ ਦਿਨ ਹੋ ਗਏ ਹੋਣਗੇ। ਆਹ ਵੇਖੋ ਜੀ, ਆਹ ਕੱਟੀ ਆ ਮਗਰ।
ਹਾਂਜੀ।
ਕੁਆਲਿਟੀ ਚੈੱਕ ਕਰੋ ਜੀ। ਆਹ ਵੇਖੋ ਝੋਟੀ, ਦਸ ਕਿਲੋ ਦੁੱਧ ਦੀ ਮਾਲਕ ਆ ਇਸ ਟਾਈਮ ਤੇ, ਦਸ ਲੀਟਰ ਦੁੱਧ ਤਿਆਰ ਆ।
ਲੀਟਰ ਵਾਲਾ ਭਾਈ ਦਸ ਕਿਲੋ ਹੋਊਗਾ, ਦਿਖਾਵਾ ਗਿਆਰਾਂ ਬਾਰਾਂ ਦਾ ਹੋਊ।
ਠੀਕ ਆ। ਆਹ ਵੇਖੋ ਜੀ, ਸੋਹਣੀ ਆ ਜੀ ਝੋਟੀ।
ਦੁੱਧੋਂ ਵਾਜੂਗੀ ਭਾਈ ਥੋੜਾ ਬਹੁਤਾ ਕੀ?
ਦੁੱਧ ਵਾਜੂ ਭਾਜੀ, ਬਾਰਾਂ ਕਿਲੋ ਝੋਟੀ ਦੁੱਧ ਦੇ ਦੂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਸੂਆ ਪਹਿਲਾ।
ਬਾਕੀ ਸੂਆ ਪਹਿਲਾ ਜੇ ਹਨਾ, ਗਾਂ ਵੀ ਬਣੂਗੀ ਚੰਗੀ, ਤਿਆਰ ਹੋਊਗੀ।
ਹਾਂਜੀ, ਚੰਗੀ ਕੱਦ ਕਾਠ ਪੂਰਾ ਜੀ ਭਾਜੀ।
ਹਾਂਜੀ, ਕੱਦ ਕਾਠ ਵੀ ਚੰਗਾ ਵਾ।
ਹਾਂਜੀ, ਨੀਲੀ।
ਮੁੱਲ ਭਾਜੀ ਇਹਦਾ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ ਦਾ ਨਿਗਾਹ ਨੱਬੇ ਹਜ਼ਾਰ ਰੁਪਏ
ਉਹ ਚੋਂ ਮਾਣ ਤਾਣ ਕਰ ਦਿਓ ਖੁੱਲਾ ਕਿ ਨਹੀਂ?
ਕਰ ਦਾਂਗੇ ਮਾਨਤਾਨ ਭਾਈ, ਦੋ ਹਜ਼ਾਰ ਛੱਡ ਦਾਂਗੇ, ਅਠਾਸੀ ਹਜ਼ਾਰ ਦੀ ਦੇ ਹਾਂਜੀ, ਪਚਾਸੀ ਚਲੋ ਕਰਦਾ, ਪਚਾਸੀ ਆਪਣਾ ਲਾਸਟ ਜੋ
ਕਿੰਨਾ ਕਰ ਦੋਗੇ? ਠੀਕ ਆ, ਠੀਕ ਆ, ਪਚਾਸੀ ਦੀ ਨਾ ਕਰ ਦਈਏ। ਆਹ ਵੇਖੋ ਜੀ, ਪਚਾਸੀ ਹਜ਼ਾਰ ਚ। ਠੀਕ, ਉਹ ਚੋਂ ਜਿੰਨੀ ਭਾਵੇਂ ਸੌ ਹੀ ਛੋੜ ਕਰਿਓ ਜੀ, ਮਰਜ਼ੀ ਦੀ ਕਰਿਓ।
ਸੌ ਹੀ ਕਰਾਂਗੇ ਸਰ, ਮਰਜ਼ੀ ਦੀ।
ਬਾਕੀ ਨੀਲੀ ਰਾਵੀ ਦੇ ਵੀਰ ਬਹੁਤ ਸ਼ੌਕੀਨ ਨਾਲ, ਸ਼ੌਂਕ ਨਾਲ ਰੱਖਦੇ ਇਹਨਾਂ ਝੋਟੀਆਂ ਨੂੰ।
ਹਾਂਜੀ,
ਠੀਕ ਹੈ ਜੀ, ਆ ਜਾਓ ਜੀ ਅੱਗੇ ਆ ਜਾਓ। ਆਹ ਵੇਖੋ ਜੀ, ਇਹਦਾ ਭਾਜੀ ਸੂਆ ਕਿੰਨਾ ਜੀ?
ਇਹਦਾ ਸੂਆ ਭਾਈ ਤੀਜਾ।
ਤੀਜਾ ਸੂਆ।
ਹਾਂਜੀ,
ਠੀਕ ਹੈ ਜੀ। ਤੇ ਬੱਚਾ ਮਗਰ ਕੀ ਹੈ ਜੀ?
ਬੱਚਾ ਇਹਦੇ ਮਗਰ ਕੱਟਾ ਜੋ, ਇਹ ਸੱਤਾਂ ਦਿਨਾਂ ਦੀ ਸੂਈ ਜੋ ਸ਼ਾਹ ਜੀ।
ਕੱਟਾ ਇਹਦੇ ਮਗਰ ਵੀ। ਆ ਸੱਤ ਦਿਨ ਹੋ ਗਏ ਆ ਉਹ ਬੱਚਾ ਇਹਦਾ।
ਹਾਂਜੀ ਹਾਂਜੀ, ਉਹ ਪਿਛਲਾ ਬੱਚਾ ਜੋ
ਠੀਕ ਹੈ ਜੀ, ਆਹ ਬੱਚਾ ਜੀ ਇਹਦਾ। ਠੀਕ ਆ। ਤੇ ਦੁੱਧ ਇਸ ਟਾਈਮ ਤੇ
ਵੀਰ ਜੀ ਬਾਰਾਂ ਕਿਲੋ ਦੁੱਧ ਦੇ ਦੋ ਝੋਟੀ
ਬਾਰਾਂ ਕਿਲੋ ਤਿਆਰ ਆ। ਠੀਕ ਹੈ ਜੀ, ਹਵਾਨਾ ਚੈੱਕ ਕਰੋ ਜੀ, ਚੰਗਾ ਕੁਆਲਿਟੀ ਦਾ ਲੱਗਾ ਜੀ। ਆਹ ਵੇਖੋ, ਤੇ ਬਾਕੀ ਜਿੱਡਾ ਕੱਦ ਹੁੰਦਾ ਆਪਾਂ ਓਡਾ ਦਿਖਾਈਦਾ, ਵੱਡਾ ਕਰਕੇ ਨਹੀਂ ਦਿਖਾਈਦਾ। ਤੇ ਕਈ ਗੱਲਾਂ ਰਹਿ ਵੀ ਜਾਂਦੀਆਂ ਪੁੱਛਣ ਵਾਲੀਆਂ, ਉਹ ਫੋਨ ਤੇ ਹੀ ਪੁੱਛ ਸਕਦਾ ਬੰਦਾ ਜੀ, ਨੰਬਰ ਦਿੱਤਾ ਹੁੰਦਾ।
ਕੱਦ ਵਾਲਾ ਵੀਰ ਜੀ ਜਾਇਓ, ਝੋਟੀ ਸੋਲਾਂ ਕਿਲੋ ਦੁੱਧ ਦੇ ਦੂ, ਆਪਣੇ ਘਰ ਦੀ ਝੋਟੀ ਹੈ।
ਠੀਕ ਹੈ, ਠੀਕ ਆ।
ਹਾਂਜੀ
ਆਹ ਵੇਖੋ ਜੀ, ਸੁਨੱਖੀ ਆ ਜੀ, ਸੋਹਣੀ ਬਹੁਤ ਆ, ਥਣ ਵੀ ਚੰਗਾ ਲੱਗਾ ਇਹਨੂੰ ਤੇ ਗੈਪ ਵੀ ਸੋਹਣਾ ਵਾ।
ਹਾਂਜੀ, ਆ ਜਵਾਕ ਬਹੁਤ ਸੱਤਾਂ ਦਿਨਾਂ ਜਵਾਕ ਜੋ
ਆਹ ਵੇਖੋ ਜੀ, ਸੱਤਾਂ ਦਿਨਾਂ ਦਾ ਸੂਆ।
ਜੋ ਕੁਝ ਹੈਗਾ ਆਪਾਂ ਉਹ ਕੁਝ ਦੱਸਾਂਗੇ ਜੀ।
ਜੀ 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 ਬਿਲਕੁਲ ਬਿਲਕੁਲ।
ਦੂਰੋਂ ਕਈਆਂ ਵੀਰਾਂ ਨੇ ਫੋਨ ਕਰਨੇ ਆ, ਕਈਆਂ ਨੇ ਆਉਣਾ ਹੈ।
ਹਾਂਜੀ ਹਾਂਜੀ ਹਾਂਜੀ। ਬਾਕੀ ਸੂਆ ਡੰਗਰ ਭਾਜੀ ਲੱਭਣ ਨਹੀਂ ਡਿਆ, ਇਹ ਸਿੱਧਾ ਸਿੱਧਾ ਜਾ ਕੇ ਬਾਲਟੀ ਦੁੱਧ ਪੈਣਾ ਵਾ।
ਹਾਂਜੀ ਹਾਂਜੀ ਭਾਜੀ, ਬਸ ਬਸ ਵੀਰ ਜੀ।
ਠੀਕ ਆ। ਕਿੰਨਾ ਕੁ ਭਾਈ ਦੁੱਧ ਚਵਾਈ ਜਾਊਗੀ ਇਹ?
ਦੁੱਧ ਜੀ ਭਾਜੀ ਹੁਣ ਤੇ ਇਸ ਟਾਈਮ ਪੱਕਾ ਚੌਦਾਂ ਲੀਟਰ ਜੋ ਪੱਕਾ ਹੈ।
ਚੌਦਾਂ ਲੀਟਰ ਤਿਆਰ ਵਾ ਜਿਹੜਾ।
ਹਾਂਜੀ, ਪੱਕਾ ਚੌਦਾਂ। ਹਾਂਜੀ, ਤਿਆਰ ਹੈ।
ਠੀਕ ਆ,
ਹਾਂਜੀ, ਬੱਚੇ ਨੂੰ ਹੀ ਛੱਡ ਕੇ ਜੋ ਬਾਰਾਂ, ਉਹਦਾ ਚੌਦਾਂ ਲੀਟਰ ਤਿਆਰ ਹੋਊ।
ਠੀਕ ਆ, ਸਹੀ ਆ।
ਹਾਂਜੀ,
ਤੇ ਮੁੱਲ ਭਾਜੀ ਕਿੰਨਾ ਕਰਨਾ ਜੀ?
ਮੁੱਲ ਇਹ ਭਾਜੀ ਇੱਕ ਪੰਦਰਾਂ ਦੀ ਦੇ ਦਾਂਗੇ, ਮਾਣ ਤਾਣ ਦੋ ਹਜ਼ਾਰ ਛੱਡ ਦਾਂਗੇ ਇਹਦਾ ਵੀ।
ਮਾਣ ਤਾਣ ਕਿੰਨਾ ਕਰ ਦੋਗੇ?
ਤੇ ਆਪਾਂ
ਮੈਂ ਕਹਿੰਦਾ ਦਸ ਦੀ ਜਾਣ ਦੋ ਪਰਾਂ, ਪੰਜ ਹੀ ਡਾ ਦੋਗੇ,
ਚਲੋ ਭਾਜੀ ਤੁਹਾਡੀ ਮੈਂ ਇੱਕ ਦਸ ਦੀ ਦੇ ਦਾਂਗੇ ਛੱਡ।
ਇੱਕ ਦਸ ਦੀ ਜਾਣ ਦੋ।
ਹਾਂਜੀ, ਇਹ ਚ ਹਜ਼ਾਰ ਰੁਪਇਆ ਸ਼ਾਰਟ ਕਰ ਦਾਂਗੇ ਜਾਓ, ਉਹ ਚੋਂ ਹਜ਼ਾਰ ਰੁਪਇਆ ਇੱਕ ਨੌ ਦੀ ਦੇ ਦਾਂਗੇ।
ਆਹ ਵੇਖੋ ਜੀ, ਉਹ ਚੋਂ ਵੀ ਠੀਕ ਹੈ ਜੀ। ਬਾਕੀ ਤਾਜ਼ਾ ਸੂਆ ਨਹੀਂ ਡੰਗਰ ਲੱਭਣ ਡਿਆ। ਥਣ ਥਣਾਂ ਦੀ ਭਾਜੀ ਵਾਧ ਘਾਟ ਨਹੀਂ ਆਈ ਕੋਈ।
ਪਰ ਥੱਲੇ ਵੇਖੋ ਇਹਦੇ, ਪੂਰੀ ਗਰੰਟੀ ਆਪਣੀ ਜੀ।
ਠੀਕ ਹੈ ਜੀ।
ਥੱਲਾ ਵੇਖੋ ਇਹਦਾ, ਆਹ ਲਈ ਫਿਰਦੀ, ਉਹਨਾਂ ਹੀ ਗਾਂ ਉਹਨਾਂ ਪਿਛਾਂ ਅੱਗੋਂ ਵਿਖਾ ਦਿਓ।
ਹਾਂਜੀ, ਆਹ ਵੇਖੋ ਜੀ ਪੂਰੀ। ਹਾਂਜੀ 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 ਹਾਂਜੀ, ਪੂਰੀ ਕਾਇਮ ਆ। ਠੀਕ ਆ। ਆਹ ਦਿਖਾਈਏ ਲਾਸਟ ਵਾਲੀ ਜਿਹੜੀ।
ਇਹ ਵੀ ਵੀਰ ਜੀ ਮੋਹਰਾ ਜੰਮਦੀ ਜੋ।
ਹਾਂਜੀ, ਠੀਕ ਆ।
ਹਾਂਜੀ, ਦੁੱਧ ਇਹਦੇ ਕੋਲ ਭਾਜੀ ਤੇਰਾਂ ਕਿਲੋ ਦੁੱਧ ਹੋਊ,
ਦੁੱਧ ਕਿੰਨਾ ਵੀਰ ਜੀ ਇਹਦੇ ਕੋਲ? ਤੇਰਾਂ ਕਿਲੋ ਦੁੱਧ। ਬੱਚਾ ਕੀ ਹੈ ਮਗਰ?
ਬੱਚਾ ਇਹ ਮੈਂ ਕੱਟੀ ਜੋ।
ਕੱਟੀ ਆ ਜੀ।
ਹਾਂਜੀ,
ਠੀਕ ਆ, ਸਹੀ ਆ। ਤੇ ਕੱਦ ਕਾਠ ਇਹਦਾ ਵੀ ਚੰਗਾ। ਸੂਆ ਦੂਜਾ।
ਸੂਆ ਦੂਜਾ ਹੋਊ, ਪੂਰਾ ਕੱਦ ਜੋ ਦਾ, ਕੱਟੀ ਬਹੁਤ ਰਵੇ ਦੀ ਜੋ।
ਠੀਕ ਆ, ਠੀਕ ਆ।
ਕੱਟੀ ਵੀ ਆਪਾਂ ਲਾਸਟ ਤੇ ਵਿਖਾ ਦਿੰਨੇ ਭਾਜੀ।
ਆਹ ਵੇਖੋ ਜੀ, ਨਾੜਾਂ ਇਹਦੇ ਸਰੀਰ ਦੇ ਸਾਰੇ ਤੇ ਹੈਗੀਆਂ ਚੰਗੀਆਂ। ਆਹ ਵੇਖੋ, ਕੁਆਲਿਟੀ ਚੈੱਕ ਕਰੋ ਜੀ।
ਚੱਡਾ ਘੱਟ ਵਿਖਾਉਂਦੀ ਪਰ ਦੁੱਧ ਬਾਰਾਂ ਤੋਂ ਤੇਰਾਂ ਕਿਲੋ ਪੱਕਾ ਹੈਗਾ।
ਠੀਕ ਠੀਕ ਆ।
ਹਾਂਜੀ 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 ਭਾਈ।
ਕੱਦ ਕਾਠ ਵੀ ਚੰਗਾ ਵਾ, ਉਦਾਂ ਵੀ ਝੋਟੀ ਸੁਨੱਖੀ ਆ ਪੂਰੀ।
ਤੇ ਤਾਜੀ ਸੂਈ ਜੋ ਵੀ ਅੱਠਾਂ ਦਿਨਾਂ ਸੂਈ ਹੋਊ, ਉਹ ਕੱਟੀ ਜੋ।
ਠੀਕ ਆ, ਇਹਦੇ ਮਗਰ ਵੀ ਕੱਟੀ ਆ।
ਹਾਂਜੀ
ਆਹ ਵੇਖੋ ਜੀ, ਆਹ ਕੱਟੀ ਆ। ਠੀਕ ਆ।
ਹਾਂਜੀ
ਥਣ ਚੈੱਕ ਕਰ ਲਓ ਜੀ ਇਹਦੇ, ਚੰਗੇ ਆ, ਬਰੀਕ ਬਰੀਕ ਨਾੜਾਂ ਸਾਰੇ ਹੀ ਸਰੀਰ ਦੇ ਹੈਗੀਆਂ, ਝੋਟੀ ਪੂਰੀ ਚੰਗੀ ਆ ਜੀ।
ਹਾਂਜੀ
ਠੀਕ ਆ ਭਾਈ, ਦੁੱਧ ਕਿੰਨਾ ਕੁ ਚਵਾਈ ਜਾਊਗੀ ਜੀ?
ਦੁੱਧ ਦੇ ਪੰਦਰਾਂ ਸੋਲਾਂ ਕਿਲੋ ਰਮਾਨ ਨਾਲ ਚਵਾ ਦੂ ਜੀ, ਪੰਦਰਾਂ ਸੋਲਾਂ ਕਿਲੋ।
ਅੱਛਾ, ਪੰਦਰਾਂ ਸੋਲਾਂ ਕਿਲੋ ਦੁੱਧ ਚਵਾ ਦੂਗੀ।
ਹਾਂਜੀ, ਥਣਾ ਮੋਗਾ ਚਵਾਈ ਬਹੁਤ ਲੱਗੀ ਇਹਨੂੰ ਵਧੀਆ, ਚਵਾਈ ਬਹੁਤ ਲੱਗੀ।
ਠੀਕ। ਅੱਛਾ, ਚਵਾਈ ਚੰਗੀ ਹੈ। ਠੀਕ ਆ, ਤੇ ਮੁੱਲ ਵੀਰ ਜੀ ਕਿੰਨਾ ਕਰਨਾ ਇਹਦਾ?
ਹਾਂਜੀ, ਮੁੱਲ ਇਹਦਾ ਵੀਰ ਜੀ ਡੇਢ ਹੀ ਕਰਦੇ ਜੇ,
ਮਾਣ ਤਾਣ ਕਿੰਨਾ ਕਰ ਦੋਗੇ?
ਮਾਣ ਤਾਣ ਇਹਦਾ ਦਸ ਹਜ਼ਾਰ ਛੱਡ ਦਾਂਗੇ ਜਾਓ, ਖੁੱਲਾ ਲਾਸਟ ਵੀ ਖੁੱਲਾ ਹੀ ਛੱਡਦਾ,
ਖੁੱਲਾ ਹੀ ਕਰ ਦੋ, ਮੈਂ ਕਹਿੰਦਾ ਲਾਸਟ ਪੀਸ ਆ। ਪੱਕਾ ਦੱਸੋ ਜੇ ਚ ਸੌ ਹੀ ਛੋਟ ਕਰਨੀ ਆ।
ਇੱਕ ਪੈਂਤੀ ਦੇ ਦਾਂ ਭਾਜੀ ਲਾਸਟ।
ਠੀਕ ਆ ਜੀ। ਆਹ ਵੇਖੋ ਜੀ, ਐਦਾਂ ਦੀਆਂ ਝੋਟੀਆਂ ਲੱਭਣਗੀਆਂ ਨਹੀਂ ਆ। ਆਹ ਮੁੱਲੀ ਜਿਹੜੇ ਵੀਰ ਮੁੱਲੀ ਦੇਣ ਡਿਆ ਵਾ।
ਪੂਰਾ ਕੱਦ ਕਾਠ ਜੋ ਪੂਰੇ ਵੀਰ ਜੀ ਜਾਇਜ਼ ਆਪਾਂ ਰੇਟ ਜੋ ਜਾਨੋ
ਹਾਂਜੀ, ਤੇ ਜੇ ਵੀਰ ਜੀ ਕਿਸੇ ਨੂੰ ਜੋੜਾ ਜੋੜਾ ਪਸੰਦ ਆ ਗਿਆ ਤੇ ਖੁੱਲਾ ਕਰ ਦਿਓ ਫੇਰ, ਆਪਣੇ ਹਿਸਾਬ ਨਾਲ ਕਰ ਦਿਓ।
ਕਰ ਦਾਂਗੇ ਮਾਣ ਹੋਰ ਵੀਰ, ਖੁੱਲਾ ਕਰ ਦਾਂਗੇ ਮਾਣ ਵੀਰ, ਖੁੱਲਾ ਕਰਦਾ ਵੀਰ ਜੀ।
ਹੈ,
ਪਹਿਲੀ ਵੀਡੀਓ ਬਣਾਉਣ ਲੱਗੇ ਆਪਾਂ ਖੁੱਲਾ ਮਾਣ ਕਰਾਂਗੇ ਵੀਰ ਨਾਲ, ਮੋੜਾਂਗੇ ਨਾ ਜਿਹੜਾ ਵੀਰ ਫੋਨ ਕਰੂਗਾ।
ਠੀਕ ਹੈ ਜੀ, ਠੀਕ ਆ।
ਹਾਂਜੀ, ਨਹੀਂ ਬਸ ਵੀਰ ਜੀ।
ਕਰਨੀ ਕੋਈ ਗੱਲਬਾਤ ਹੋਰ? ਠੀਕ ਹੈ ਜੀ। ਵੀਰ ਨੇ ਆ ਚਾਰ ਤਾਜ਼ੀਆਂ ਸੂਈਆਂ ਸਵਾਈਆਂ ਆ ਵੇਖ ਸਕਦੇ ਆ, ਬਹੁਤ ਹੀ ਕੁਆਲਿਟੀ ਦੀਆਂ ਵਾ, ਤੇ ਇੱਕ ਗੱਬਣ ਵੱਡੀ ਪੂਰੇ ਵੱਡੇ ਕੱਦ ਕਾਠ ਦੀ ਮਾਲਕ ਆ। ਆ ਕੇ ਆਪਣੀ ਤਸੱਲੀ ਕਰ ਲਿਓ, ਸੂਏ ਸਵਾਏ ਡੰਗਰ ਨੂੰ ਦੋ ਟਾਈਮ ਚੋ ਲਿਓ, ਜਿਹੜਾ ਗੱਬਣ ਪਸ਼ੂ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।